ਅੱਜ ਕਹਿੰਦੇ ਬਾਹਰ ਖਾਣ ਜਾਣਾ ਜੀ ਹਨਾ, ਛੋਲੇ ਭਟੂਰੇ ਖਾਣੇ ਕਹਿੰਦੇ ਜੀ।
ਵਿੱਚੇ ਨਿਕਲੀ ਆ ਧੁੱਪ ਹਲਕੀ ਹਲਕੀ ਤੇ ਵਿੱਚੇ ਹੀ ਹੋਇਆ ਬੱਦਲ, ਲੱਗਦਾ ਆ ਆਊਗਾ ਮੀਂਹ।
ਤੇ ਆਪਾਂ ਲਈ ਗੱਡੀ ਦੀ ਚਾਬੀ ਚੱਕ, ਕਹਿੰਦੀ ਰੋਜ਼ ਹੀ ਘਰ ਦਾ ਬਣਾ ਬਣਾ ਕੇ ਮੈਂ ਅੱਕ ਗਈ। ਆ ਦੇਖੋ ਜੀ ਇੱਧਰ ਬੁਰਾ ਹਾਲ ਹੋ ਗਿਆ ਗਰਮੀ ਨਾਲ। ਪਹਿਲਾਂ ਸਨੈਪਾਂ ਪੈਣੀਆਂ। ਇੱਧਰ ਲੱਸੀ ਆ ਗਈ ਹੈ ਜੀ ਮਨਪ੍ਰੀਤ ਕੌਰ ਦੀ।
ਬਹੁਤ ਸਵਾਦ ਲੱਗਦੇ ਇਹਨਾਂ ਦੇ ਤਾਂ, ਬਹੁਤ ਟੇਸਟੀ ਆ, ਵਧੀਆ।
ਇਹਨਾਂ ਦੇ ਤਾਂ ਹੁੰਦਾ ਹੀ ਬਹੁਤ ਵਧੀਆ ਆ, ਬਹੁਤ ਪਚੱਤਰ ਰੁਪਏ ਦੀ ਪਲੇਟ ਆ। ਤੇ ਚਲੋ ਬਾਕੀ ਇਹ ਆ ਵੀ ਆਉਣ ਜਾਣ ਨੂੰ ਤੇ ਗੱਡੀ ਖੜੀ ਕਰਨ ਨੂੰ ਦਿੱਕਤ ਆ ਇੱਥੇ, ਬਸ ਹੋਰ ਕੋਈ ਨਹੀਂ। ਟਮਾਟਰ ਮਿਲਦੇ ਸੌ ਰੁਪਏ ਕਿਲੋ। ਟਮਾਟਰ ਵੀ ਕਿਸੇ ਕੰਮ ਦੇ ਨਹੀਂ ਇੱਥੇ। ਦੇਖੋ ਜੀ ਟਮਾਟਰ ਕਿੰਨੇ ਵਧੀਆ ਆ ਔਰ ਹੈਗੇ ਵੀ ਅੱਸੀ ਰੁਪਏ ਕਿਲੋ। ਮੈਂ ਆਨਾ ਕਿਸ਼ਤਾਂ ਲੈ ਕੇ ਆਪਣੀਆਂ, ਤੇ ਪੁੱਤ ਤੂੰ ਬਣਾ ਚਾਹ। ਬਾਕੀ ਕੁੜੀ ਨੇ ਚਾਹ ਬਹੁਤ ਸਵਾਦ ਬਣਾਈ ਆ।
ਪਹਿਲਾਂ ਮੈਂ ਉਹ ਮੇਰੀ ਨਾ ਤਾਰੀਫ ਉਹ ਕਰਦੀ ਸੀ, ਮੈਂ ਕਹਿੰਦੀ ਮੇਰੀ ਬਲੌਗ 'ਚ ਤਾਰੀਫ ਕੀਤੀ ਜਾਂਦੀ।
ਹਾਂ
ਤੇ ਇੱਧਰ ਅਸੀਂ ਲਾਵਾਂਗੇ ਦਾਲ ਨੂੰ ਤੜਕਾ। ਇੱਧਰ ਮੈਂ ਰੱਖ ਦਿੱਤਾ ਆ ਫਰਾਈ ਪੈਨ, ਪਿਆਜ਼ ਤਾਂ ਹੋ ਗਿਆ ਗੋਲਡਨ ਬਰਾਊਨ, ਹੁਣ ਇਹਦੇ ਵਿੱਚ ਪਾਉਣੇ ਆ ਤੜਕੇ ਦਾ ਲਕਸ਼ਮੀ। ਅਸੀਂ ਇਹੀ ਤੇਲ ਵਰਤੀਦਾ, ਸਾਨੂੰ ਇਹੀ ਵਧੀਆ ਲੱਗਦਾ ਆ। ਤੁਹਾਡਾ ਮੈਸੇਜ ਸਾਨੂੰ ਮਿਲਿਆ ਕਿ ਸਬਜ਼ੀ ਦੀ ਸ਼ਕਲ ਸੋਹਣੀ ਆ, ਖਾਣ ਨੂੰ ਦਿਲ ਕਰਦਾ, ਆ ਜਾਓ ਜਦੋਂ ਮਰਜ਼ੀ ਆਓ।
ਆਜੋ ਆ ਮੈਂ ਲੈ ਲਵਾਂ ਖੀਰਾ?
ਕਿਉਂ ਗਾਲ ਮੈਂ ਰੱਖੋ ਕਿ ਆਪਣੀ ਲੋੜ ਹੋਈ ਤਾਂ।
ਦੋ ਹੱਥਾਂ ਨਾਲ ਏਦਾਂ, ਇੱਕ ਇੱਧਰੋਂ ਇੱਕ।
ਇੱਕ ਇਧਰੋਂ ਠੀਕ ਆ। ਪਹਿਲਾਂ ਤਾਂ ਆਹ ਦਿਓ ਜਿਹੜਾ ਖੀਰਾ ਮੈਨੂੰ ਖਾਣ ਨਹੀਂ ਦਿੱਤਾ ਇਹਨੇ, ਕਹਿੰਦੀ ਨਹੀਂ ਖਾਣ ਦੇਣਾ। ਚਲੋ
ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਇੱਕ ਮਿੰਟ ਕਰਨਾ ਕਰਨਾ।
ਬੜੀ ਬੜੀ ਕਾਹਲੀ ਕਾਹਲੀ ਐਂਡ ਗਿਆ। ਚਲੋ ਠੀਕ ਹੈ, ਠੀਕ ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ।
ਚਲੋ ਹੌਲੀ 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 ਹੌਲੀ।
ਹੁਣ ਮਿਲਦੇ ਆ ਜੀ ਕੱਲ ਇੱਕ ਨਵੇਂ ਵਲੋਗ। ਜੀ ਟਾਈਮ ਹੋ ਗਿਆ ਜੀ ਦਸ ਵੱਜ ਕੇ ਬਵੰਜਾ ਮਿੰਟ ਤੇ ਹਮੇਸ਼ਾ ਦੀ ਤਰ੍ਹਾਂ ਲੱਗੇ ਆ ਜੀ
ਨਹੀਂ ਆ ਗਿਆ।
ਲੈ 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 ਤੂੰ
ਮਾਰਨਿੰਗ ਦਾ ਨਾਸ਼ਤਾ। ਨਾਸ਼ਤੇ ਨਾਲ ਕਰਦੇ ਆ ਸ਼ੁਰੂਆਤ ਤੇ ਪਰੌਂਠੀਆਂ।
ਹੈਗੀ, ਜੇ ਲੋੜ ਹੋਈ ਤਾਂ ਲੈ ਲਾਂਗੇ।
ਹਾਂਜੀ ਲਓ ਜੀ, ਕਰੋ ਜੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਕਰਦੇ ਹਾਂ ਸ਼ੁਰੂਆਤ ਫੇਰ ਨਾਸ਼ਤੇ ਤੋਂ ਹਮੇਸ਼ਾ ਦੀ ਤਰ੍ਹਾਂ।
ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ। ਤੇ ਚਲੋ ਅੱਜ ਅੱਜ ਕਹਿੰਦੇ ਬਾਹਰ ਖਾਣ ਜਾਣਾ ਜੀ ਹਨਾ।
ਆ ਲਓ ਦਹੀਂ ਆਂਦਾ।
ਚਲੋ ਅੱਜ ਦੇਖਦੇ ਆ ਜੀ ਕਿੱਥੇ ਲੈ ਜਾਂਦੇ ਆ।
ਹਾਂ,
ਛੋਲੇ ਭਟੂਰੇ ਖਾਣੇ ਕਹਿੰਦੇ ਜੀ।
ਕਿੰਨੇ ਦਿਨ ਹੋ ਗਏ ਆ, ਦਿਲ ਕਰਦਾ ਸੀਗਾ ਖਾਣੇ ਨੂੰ।
ਹਾਂ ਚਲੋ ਕੋਈ ਗੱਲ ਨਹੀਂ, ਦਿਲ ਕਰਦਾ ਦੱਸੋ ਆਪਾਂ ਉਦਣ ਹੀ ਜਾ ਕੇ ਖਵਾ ਲੈਣੇ ਸੀਗੇ।
ਤੇ ਉੱਥੇ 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 ਹੀ ਚੱਲਦੇ ਆ ਆਪਾਂ।
ਹਾਂ ਚਲੋ ਪਲਕ ਗਈ ਆ ਸਕੂਲ ਤੇ ਇਦਾਂ ਕਰਾਂਗੇ
ਚਾਹੀਏ ਪਾਣੀ
ਹਾਂਜੀ ਬਸ।
ਹੈ, ਪਲਕ ਨੂੰ ਲਾਵਾਂਗੇ ਸਕੂਲੋਂ, ਤੇ ਨਾਲ ਹੀ ਉਧਰ ਨੂੰ ਨਿਕਲ ਚੱਲਾਂਗੇ।
ਉਹਨੂੰ ਸਕੂਲੋਂ ਲਵਾਂਗੇ।
ਚਲੋ ਬਣੇ ਰਹੀਓ ਜੀ ਬਲੌਗ ਨਾਲ ਸਾਡੇ।
ਮੇਰਾ ਵੀ ਫੋਨ ਥੱਲੇ ਹੀ ਆ।
ਲਓ ਜੀ, ਇੱਧਰ ਤੁਸੀਂ ਮੌਸਮ ਚੈੱਕ ਕਰ ਸਕਦੇ ਆ, ਬਾਰਾਂ ਵਜੇ ਆ ਤੇ ਅਸੀਂ ਆਏ ਆ ਕੱਪੜੇ ਸੁੱਕਣੇ ਪਾਉਣ। ਸਵੇਰੇ ਆਪਾਂ ਸਾਰੇ ਬੂਟਿਆਂ ਨੂੰ ਪਾਣੀ ਪਾ ਗਏ ਸੀਗੇ। ਮੌਸਮ ਦੇਖੋ ਜੀ, ਵਿੱਚੇ ਨਿਕਲੀ ਆ ਧੁੱਪ ਹਲਕੀ ਹਲਕੀ ਤੇ ਵਿੱਚੇ ਹੀ ਹੋਇਆ ਬੱਦਲ, ਲੱਗਦਾ ਆ ਆਊਗਾ ਮੀਂਹ। ਥੋੜੇ ਬਹੁਤੇ ਕੱਪੜੇ ਪਾਏ ਆ ਤੇ ਬਾਕੀ ਇੱਧਰ ਟੋਕਰੀ ਭਰੀ ਪਈ ਕੱਪੜਿਆਂ ਦੀ। ਅਸੀਂ ਸਾਰੇ ਅੱਜ ਸਫਾਈ ਕੀਤੀ ਹੈ, ਜੇ ਡੰਗਰ ਗਏ ਆ ਨਾ ਚੰਡੀਗੜ੍ਹ ਵਾਲੇ, ਤੇ ਦੇਖੋ ਜੀ ਆ ਕਿਤੇ ਹਾਲ ਉਹ ਸੀ। ਹੁਣ ਚੱਦਰ ਵਿਛਾਈ ਆ। ਸਵੇਰੇ ਮੈਂ ਸਾਰੀਆਂ ਸਫਾਈਆਂ ਕਰਕੇ ਇੱਥੇ ਗਈ ਆ, ਕੂਲਰ ਦੇ ਲਾਹ ਲੂ ਕੇ ਇਹਨਾਂ ਨੇ ਹਨਾ ਆਸੇ ਪਾਸੇ ਸਾਰੇ ਹੀ, ਮੈਂ ਕਹਿੰਦੀ ਪੁੱਛੋ ਕੁਛ ਨਹੀਂ, ਬਾਥਰੂਮ ਧੋ, ਸਫਾਈਆਂ ਕਰ।
ਸਾਰੇ ਖਿਲਾਰੇ ਅੰਦਰ।
ਹੁਣ ਪਾ ਲਈਏ ਕੱਪੜੇ ਸੁੱਕਣੇ।
ਹਾਏ, ਇਹ ਬਹੁਤ ਡੰਗਰ ਆ, ਕੀ ਕਰੀਏ। ਬਿਲਕੁਲ ਇਹ ਵਾਕਈ ਇਹ ਰਹਿਣ ਦੇ ਲਾਇਕ ਨਹੀਂ ਹੈਗੇ, ਘਰਾਂ 'ਚ ਨਹੀਂ ਰਹਿਣ ਦੇ ਲਾਇਕ ਹੈਗੇ ਇਹ। ਹਰਮਨ ਸਾਡਾ ਤਾਂ ਚੰਡੀਗੜ੍ਹ ਜਾ ਕੇ ਹੋਰ ਡੰਗਰ ਹੋ ਗਿਆ ਆ। ਇਹਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਮੈਂ ਸਫਾਈ ਕਿੱਦਾਂ ਕਰਨੀ ਆ, ਕੀ ਕਰਨਾ ਆ। ਲਓ ਜੀ, ਹਾਂਜੀ, ਤੁਸੀਂ ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਤੁਹਾਨੂੰ ਦਿਖਾਲਦੇ ਆ ਬਈ ਅਸੀਂ ਕੀ ਕੀ ਕਰਦੇ ਆ। ਹਾਂਜੀ, ਕੀ ਕਰਦੇ ਹੋ? ਪਾਈਏ ਕੱਪੜੇ ਕੁਪੜੇ ਸੁੱਕਣੇ ਫਿਰ। ਤੇ ਮੌਸਮ ਦੇਖੋ ਜੀ, ਮੌਸਮ ਬਹੁਤ ਵਧੀਆ ਆ। ਚਲੋ ਜੀ, ਫਿਰ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਲਓ ਜੀ, ਟਾਈਮ ਹੋ ਗਿਆ ਜੀ ਸਵਾ ਦੋ ਤੇ ਆਪਾਂ ਲਈ ਗੱਡੀ ਦੀ ਚਾਬੀ ਚੱਕ। ਹਾਂਜੀ, ਰੈਡੀ ਹੋ ਸਾਰੇ ਜਣੇ? ਲਓ ਜੀ, ਹੁਣ ਆਪਾਂ ਚੱਲੇ ਆ ਜੀ ਪਲਕ ਨੂੰ ਲੈਣ ਤੇ ਨਾਲ ਖਵਾ ਕੇ ਲਿਆਵਾਂਗੇ। ਮਨਪ੍ਰੀਤ ਦਾ ਦਿਲ ਕਰਦਾ ਸੀਗਾ ਭਟੂਰੇ ਛੋਲੇ ਖਾਣ ਨੂੰ ਬਾਹਰ ਕਿਤੇ। ਕਹਿੰਦੀ ਰੋਜ਼ ਹੀ ਘਰ ਦਾ ਬਣਾ ਬਣਾ ਕੇ ਮੈਂ ਅੱਕ ਗਈ। ਤੇ ਮੈਂ ਕਿਹਾ ਚਲੋ ਰਹਿਣ ਦੇ, ਹੁਣ ਮੈਂ ਜਰਾਬਾਂ ਲੈਣੀਆਂ ਆਪਣੀਆਂ। ਤੇ ਚਲੋ ਆਹ ਫੜ ਫਿਰ ਫੋਨ ਤੂੰ ਬਣਾਓ ਤੁਸੀਂ।
ਹੈ ਅੱਜ ਮੇਰੀ ਰੋਟੀ ਦੀ ਛੁੱਟੀ ਹੈ।
ਹਾਂ,
ਆਹੋ, ਅੱਜ ਛੁੱਟੀ। ਲਓ ਜੀ, ਇੱਧਰ ਵੀ ਤਿਆਰ ਹੋ ਗਈ ਆ ਇਹ, ਠੀਕ ਆ, ਨਵਾਂ ਟੌਪ ਪਾਇਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਪਾਣੀ ਲੈ ਚੱਲੇ ਆ ਪਲਕ ਲਈ।
ਮੈਂ ਵੀ ਬਸ
ਚਲੋ ਜੀ, ਤੁਸੀਂ ਵੀ ਹੋ ਗਏ ਰੈਡੀ?
ਜਰਾਬਾਂ ਹੋਰ ਜਰਾਬਾਂ ਪਾ ਕੇ ਤੇ ਬਹਿ ਨਾ ਤੁਸੀਂ ਮਗਰ ਦੇਖਣਾ ਵੀ
ਪਾਣੀ ਲੈ ਲਿਆ ਆ ਉਹਦੇ ਲਈ। ਕਈ ਵਾਰ ਕਹਿ ਦਿੰਦੀ, ਬੋਲਦੇ ਧੁੱਪ ਆ ਨਾ ਬਾਹਰ, ਇਹ ਮਤਲਬ ਬੱਦਲ ਬੁੱਦਲ ਦਾ ਕੋਈ ਚਾਂਸ ਨਹੀਂ।
ਧੁੱਪ ਤਾਂ ਹੈਗੀ ਆ।
ਬਾਹਰ ਮੈਂ ਕੱਪੜੇ ਸੁੱਕਣੇ ਪਾਏ ਆ।
ਨਹੀਂ, ਬੱਦਲ ਤਾਂ ਨਹੀਂ ਲੱਗਦਾ ਮੈਨੂੰ ਆਉਣਾ, ਬੱਦਲ ਬੁੱਦਲ ਦਾ ਤਾਂ ਨਹੀਂ ਲੱਗਦਾ ਹੈਗਾ।
ਹਾਂ, ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਦੇਖਦੇ ਆ ਪਲਕ ਕੀ ਕਹਿੰਦੀ ਆ। ਓਕੇ। ਗਰਮੀ ਅੱਜ ਬਈ ਬਹੁਤ ਗਰਮੀ ਆ।
ਹਾਂਜੀ, ਲਓ ਜੀ, ਮੈਂ ਗਿਆ ਜੀ ਗੱਡੀ 'ਚ ਤੇ ਗੱਡੀ ਥੋੜੀ ਹੋਲ ਵੇ ਗਰਮ ਹੁਣ।
ਦੋ ਵੱਜ ਗਏ ਪੂਰੇ ਪੂਰੇ ਦੋ ਵਜੇ ਦੇ ਲੋ।
ਹਾਂ ਹਾਂ, ਮੈਂ ਕਿਹਾ ਜੀ ਪੂਰੇ ਦੋ ਵਜੇ ਤਿਆਰ ਹੋ ਜੀ, ਦੋ ਵਜੇ ਆਪਾਂ ਪੂਰੇ ਤੁਰ ਪੈਣਾ।
ਹਾਂ, ਪੂਰੇ ਦੋ ਵਜੇ।
ਚਲੋ ਪਹੁੰਚਦੇ ਆ ਜੀ ਪਲਕ ਦੇ ਸਕੂਲ ਤੇ, ਮਿਲਦੇ ਆ ਜੀ ਫਿਰ ਪਹੁੰਚ ਕੇ। ਲਓ ਜੀ, ਹਾਂਜੀ, ਕਿੱਦਾਂ ਜੀ?
ਹਾਏ, ਬਹੁਤ ਗਰਮੀ ਸੀਗੀ।
ਮੈਂ ਇਸ ਲਈ ਗਿਆ ਸੀਗਾ ਵੀ ਮੈਂ ਗੱਡੀ 'ਚ ਹੀ ਬਹਿਣਾ ਆ, ਆਪ ਹੀ ਆ ਜਾਊਗੀ, ਆਪਾਂ ਗੱਡੀ ਸਟਾਰਟ ਕਰਕੇ ਬੈਠੇ ਰਹਿਣਾ ਸੀਗਾ। ਤੁਸੀਂ ਕਿਹਾ ਨਹੀਂ, ਜਾ ਕੇ ਦੇਖ ਕੇ ਲੈ ਗਿਆ। ਉਹ ਲੱਗੀ ਗਰਮੀ ਵੇ। ਆਹ ਦੇਖੋ ਜੀ, ਇੱਧਰ ਬੁਰਾ ਹਾਲ ਹੋ ਗਿਆ ਗਰਮੀ ਨਾਲ ਹੁਣ।
ਉਹਨੇ ਮੇਰੇ ਦਿਲ ਨੂੰ ਕੁਛ ਹੋਵੇ, ਮੈਨੂੰ ਤਾਂ ਹਾਰਟ ਅਟੈਕ ਹੋ ਜਾਣਾ ਕਿਤੇ। ਪਰ ਗਰਮੀ ਵਿੱਚ ਕਦੀ ਰਹੇ ਨਹੀਂ ਹੈਗੇ, ਮੈਨੂੰ ਤਾਂ ਬੁਰਾ ਹਾਲ ਹੋ ਗਿਆ।
ਆਹ ਚਲੋ ਠੀਕ ਆ ਜੀ, ਚੱਲਦੇ ਆ ਜੀ ਹੁਣ, ਮਿਲਦੇ ਆ ਜੀ ਫਿਰ ਤੁਹਾਨੂੰ ਪਹੁੰਚ ਕੇ ਭਟੂਰਿਆਂ ਵਾਲੀ ਦੁਕਾਨ ਤੇ।
ਹੋਰ
ਲਓ ਜੀ, ਤਿੰਨ ਸੌ ਪਝੱਤਰ ਰੁਪਏ ਪੰਜ ਪਲੇਟਾਂ।
ਤੁਸੀਂ ਕੁਰਸੀ ਅੱਜ
ਕੋਈ ਨਹੀਂ, ਲੈਣ ਦੇ ਲੈਣ ਲੈਣ ਕਰ ਲੈਂਦੇ ਕੁਰਸੀ ਹੁਣੀ। ਹਾਂਜੀ, ਲਓ ਜੀ, ਦੇਖੋ ਆਂਦੇ ਹੀ ਫੋਨ ਤੇ ਜੁੜ ਗਈਆਂ ਹਨਾ ਇਹ ਫੋਨ ਤੇ।
ਜੁੜੀ, ਇਹ ਫੋਨ ਨਾਲ ਜੁੜੀਆਂ ਰਹਿੰਦੀਆਂ ਆ।
ਕਿੱਦਾਂ?
ਲੋਕ ਕਹਿੰਦੇ ਨੇ, ਕਹਿੰਦੇ ਤੁਸੀਂ ਡਾਊਨ ਟੂ ਅਰਥ ਆ, ਇਹ ਫੋਨ ਨਾਲ ਜੁੜੀਆਂ ਰਹਿੰਦੀਆਂ।
ਆਹੋ, ਇਹ ਫੋਨ ਨਾਲ ਜੁੜੀ ਰਹਿੰਦੀ ਹੈ, ਸਹੀ ਗੱਲ ਆ। ਖਾਓ ਜੀ। ਹਾਂਜੀ ਪੱਲੂ ਜੀ, ਕਿੱਦਾਂ? ਪਾਓ ਸਨੈਕਸ
ਪੀ ਲਈ ਇੱਕ ਘੁੱਟ ਪੀ ਲਈ।
ਫੁੱਲ ਫੁੱਲ।
ਖੋਲੋ, ਮੈਨੂੰ ਖੋਲਣੀ ਨਹੀਂ ਆਉਂਦੀ ਇਹ।
ਪਹਿਲਾਂ ਸਨੈਪਾਂ ਪੈਣੀਆਂ।
ਉਹ ਫੋਨ ਚੱਕੋ ਆਪਣਾ।
ਇੱਧਰ ਆ ਗਈਆਂ ਸਾਰਿਆਂ ਦੀਆਂ ਜੀ ਪਲੇਟਾਂ, ਲਾਪੇ ਸਾਰੇ ਜਣੇ ਖਾਣ। ਮੇਰੀ ਪਲੇਟ ਨਹੀਂ ਆਈ ਹਜੇ, ਕਿਉਂਕਿ ਮੇਰੀ ਦਹੀਂ ਤੋਂ ਬਿਨਾਂ ਨਹੀਂ ਆ, ਦਹੀਂ ਪਾ ਕੇ ਲੈ ਆਇਆ ਵਿੱਚ ਉਹ।
ਕਿਉਂਕਿ ਤੁਸੀਂ ਦਹੀਂ ਖਾਣਾ ਨਹੀਂ, ਇਹ ਕਹਿੰਦੇ ਮੈਂ ਨਹੀਂ ਖਾਣਾ।
ਉਹ ਉਹੀ ਵਿੱਚ ਦਹੀਂ ਪਾ ਕੇ ਲੈ ਆਇਆ ਸੀਗਾ, ਤੇ ਉਹ ਮੈਂ ਕਿਹਾ ਵਾਪਸ ਦੁਬਾਰਾ ਲੈ ਕੇ ਆ ਜਾ ਕੇ। ਚਲੋ ਖਾਓ ਤੁਸੀਂ। ਆਪਾਂ ਹੁਣ ਖਾ ਪੀ ਕੇ ਹੋ ਗਏ ਆ ਜੀ ਵਿਹਲੇ। ਹਾਂਜੀ, ਕਿੱਦਾਂ ਦੇ ਲੱਗੇ? ਮਜ਼ਾ ਆ ਗਿਆ? ਹਾਂਜੀ ਨਿਆਣਿਓ।
ਬੋਲੇ ਨਾਲ ਬਲੌਗ ਦੱਸਿਓ ਇਹ ਕਿੱਥੇ ਆ।
ਓਕੇ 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 ਇਹ ਹੈਗਾ ਜੀ ਲਾਡੋ ਵਾਲੀ ਰੋਡ ਦੇ ਉੱਤੇ ਆ ਜੀ। ਲਾਡੋ ਵਾਲੀ ਰੋਡ ਆ ਨਾ, ਉੱਥੇ ਆ ਇਹ। ਇੱਕ ਸਾਈਡ ਤੇ ਗਲੀ ਜੀ ਪੈਂਦੀ ਆ ਲਾਡੋ ਵਾਲੀ ਰੋਡ ਤੇ, ਉੱਥੇ ਆ।
ਬਾਹਰ ਦੇਖਦੇ ਆ ਨਾ।
ਹਾਂ ਚਲੋ, ਇੱਧਰ ਲੱਸੀ ਆ ਗਈ ਹੈ ਜੀ ਮਨਪ੍ਰੀਤ ਕੌਰ ਦੀ। ਇੱਕੋ ਹੀ ਲੈਣੀ ਇਹਨਾਂ ਨੇ, ਹਾਫ ਹਾਫ ਪੀਣੀ ਆ, ਪੂਰੀ ਪੀ ਨਹੀਂ ਹੋਣੀ ਹੈ ਨਾ। ਇਹ ਹੈਗੀ ਹੈ ਜੀ ਦੁਕਾਨ ਅਜੇ ਰਿਫਰੈਸ਼ਮੈਂਟ ਜੀ। ਆਪਾਂ ਗੱਡੀ ਲੈ ਕੇ ਚੱਲੇ ਆ ਜੀ, ਹੁਣ ਪਹੁੰਚ ਰਹੇ ਆ ਜੀ। ਉਹ ਖੜੇ ਆ, ਵੇਟ ਕਰ ਰਹੇ ਆ ਆਪਣੀ। ਇੱਕ ਤਾਂ ਇੱਥੇ ਪਾਰਕਿੰਗ ਦੀ ਬਹੁਤ ਸਮੱਸਿਆ ਆ, ਬਹੁਤ ਦੂਰ ਆ ਪਾਰਕਿੰਗ। ਇਹ ਹੈਗਾ ਜੀ ਲਾਡੋ ਵਾਲੀ ਰੋਡ, ਤੇ ਲਾਡੋ ਵਾਲੀ ਰੋਡ ਤੋਂ ਇੱਥੋਂ ਅੰਦਰ ਜਾਂਦੀ ਹੈ ਜੀ ਗਲੀ ਇੱਕ ਆ ਜਾਂਦੀ ਹੈ ਜੀ ਅੰਦਰ ਗਲੀ। ਅੰਦਰ ਗਲੀ ਦੇ ਵਿੱਚ ਹੈਗਾ ਜੀ ਰਿਸ- ਅਜੇ ਰਿਫਰੈਸ਼ਮੈਂਟ ਰਿਫਰੈਸ਼ਮੈਂਟ। ਤੇ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ, ਇੱਕ ਬੋਰਡ ਹੋਰ ਇੱਥੇ ਲੱਗਾ ਆ, ਉੱਤੋਂ ਫਿਰ ਤੁਸੀਂ ਨਾ ਆਈਡੀਆ ਲਾ ਸਕਦੇ ਆ ਜੀ। ਇਹ ਆਹ ਦੇਖੋ ਜੀ, ਆਹ ਆ ਜੀ, ਠੀਕ ਹੈ ਜੀ। ਇਹ ਹੈਗਾ ਜੀ ਲਾਡੋ ਵਾਲੀ ਰੋਡ, ਤੇ ਇੱਥੋਂ ਸਾਈਡ ਨੂੰ ਗਲੀ ਹੈ ਜੀ ਇੱਕ।
ਹਾਂਜੀ।
ਜੀ ਲਓ ਜੀ, ਸਾਰੇ ਜਣੇ ਆ ਗਏ ਆ ਜੀ, ਗੱਡੀ 'ਚ ਬਹਿ ਗਏ ਆ।
ਬਹਿ
ਹਾਂਜੀ, ਕਿੱਦਾਂ ਦੇ ਲੱਗੇ ਜੀ?
ਬਹੁਤ ਸਵਾਦ ਲੱਗਦੇ ਆ ਇਹਨਾਂ ਦੇ ਤਾਂ, ਬਹੁਤ ਟੇਸਟੀ।
ਇਹਨਾਂ ਦੇ ਤਾਂ ਹੁੰਦਾ ਹੀ ਬਹੁਤ ਵਧੀਆ ਆ, ਬਹੁਤ ਟੇਸਟੀ ਹੁੰਦੇ ਆ, ਪਰ ਫਰਕ ਸਿਰਫ ਇੱਥੇ ਪ੍ਰੋਬਲਮ ਇਹ ਪੈਂਦਾ, ਇੱਥੇ ਗੱਡੀ ਪਾਰਕ ਕਰਨ ਦੀ ਜਗ੍ਹਾ ਨਹੀਂ ਮਿਲਦੀ ਹੈਗੀ ਛੇਤੀ।
ਕਿੱਦਾਂ ਪਰ ਪਲੇਟ ਆ?
ਹੈਂ, ਪਰ ਪਲੇਟ ਦੇਖ ਲਓ, ਤਿੰਨ ਸੌ ਪਝੱਤਰ ਰੁਪਏ ਲੱਗੇ ਆ ਪੰਜ ਪਲੇਟਾਂ ਦੇ। ਹੁਣ ਕਿੰਨੇ ਦੀ ਪਲੇਟ ਹੋਈ? ਜੇ ਪੰਜਾਹ ਰੁਪਏ ਦੀ ਹੋਵੇ ਤੇ ਢਾਈ ਸੌ ਬਣਦਾ, ਤੇ ਤੇ ਪਝੱਤਰ ਰੁਪਏ ਦੀ ਪਲੇਟ, ਪਝੱਤਰ ਰੁਪਏ ਦੀ ਪਲੇਟ ਆ।
ਹਾਂ, ਸਹੀ ਆ।
ਤੇ ਉਹ ਕੋਲਡ ਡਰਿੰਕ ਕੋਲਡ ਡਰਿੰਕ ਲਈ ਆ, ਇੱਕ ਸੌ ਪੱਚੀ ਰੁਪਏ ਉਹਦੇ ਲੱਗੇ ਆ।
ਹਾਂ,
ਪੰਜ ਸੌ ਰੁਪਏ ਦੇ ਪੰਜ ਜਣਿਆਂ ਦਾ ਖਾਣਾ ਹੋ ਗਿਆ ਜੀ।
ਵਧੀਆ।
ਤੇ ਚਲੋ ਬਾਕੀ ਇਹ ਆ ਵੀ ਆਉਣ ਜਾਣ ਨੂੰ ਤੇ ਗੱਡੀ ਖੜੀ ਕਰਨ ਨੂੰ ਦਿੱਕਤ ਆ ਇੱਥੇ, ਬਸ ਹੋਰ ਕੋਈ ਨਹੀਂ।
ਗੱਡੀ ਖੜੀ ਕਰਨੇ ਅੱਜ ਇਹਨੇ ਕਿਸੇ ਨੇ ਆਉਣਾ ਤਾਂ ਸਕੂਟਰ ਮੋਟਰਸਾਈਕਲ ਤੇ ਆਵੇ, ਗੱਡੀ ਖੜੀ ਕਰਨੇ ਦੀ ਬਹੁਤ ਦਿੱਕਤ।
ਹਾਂ ਹਾਂ, ਥੋੜੀ ਥੋੜੀ ਦੂਰ ਜਗ੍ਹਾ ਮਿਲਦੀ ਗੱਡੀ ਖੜੀ ਕਰਨ ਨੂੰ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਘਰ ਪਹੁੰਚ ਕੇ ਹੁਣ ਕਰਤਾਰਪੁਰ।
ਆਹ ਦੇਖੋ ਬੋਲਦੇ ਇੱਥੇ ਵੀ ਜਗ੍ਹਾ ਪਹਿਲਾਂ ਹੈ ਨਹੀਂ ਸੀ ਇੱਥੇ ਜਗ੍ਹਾ।
ਪਹਿਲਾਂ ਹੈ ਨਹੀਂ ਸੀ, ਪਹਿਲਾਂ ਇੱਥੇ ਵੀ ਗੱਡੀਆਂ ਲੱਗੀਆਂ ਸੀਗੀਆਂ।
ਪਹਿਲਾਂ ਇੱਥੇ ਵੀ ਗੱਡੀਆਂ ਸੀ ਤੇ ਬੜੀ ਸੋਹਣੀ ਜਗ੍ਹਾ ਲਾ ਕੇ ਗੱਡੀ ਜਾ ਸਕਦੀ ਸੀ।
ਹਾਂ, ਗੱਡੀਆਂ ਲੱਗੀਆਂ ਸੀ ਇੱਥੇ ਵੀ ਪਹਿਲਾਂ। ਚਲੋ ਮਿਲਦੇ ਆ ਜੀ ਘਰ ਪਹੁੰਚ ਕੇ ਹੁਣ। ਇੱਧਰ ਹੁਣ ਆਪਾਂ ਲੱਗੇ ਆ ਜੀ ਲੈਣ ਸਬਜ਼ੀ। ਅਨਵੇ ਇੱਧਰ ਹੀ, ਮੈਂ ਕਿਹਾ ਇੱਧਰ ਹੁਣ ਲੱਗਿਆ ਲੈਣ ਸਬਜ਼ੀ। ਦੇਖੋ ਜੀ, ਕਰਤਾਰਪੁਰ ਟਮਾਟਰ ਮਿਲਦੇ ਸੌ ਰੁਪਏ ਕਿਲੋ, ਤੇ ਟਮਾਟਰ ਵੀ ਕਿਸੇ ਕੰਮ ਦੇ ਨਹੀਂ ਇੱਥੇ। ਦੇਖੋ ਜੀ ਟਮਾਟਰ ਕਿੰਨੇ ਵਧੀਆ ਆ, ਔਰ ਹੈਗੇ ਵੀ ਅੱਸੀ ਰੁਪਏ ਕਿਲੋ। ਇਹ ਫਰਕ ਆ ਜੀ।
ਹਾਂਜੀ, ਲੈਣੀ ਹੈ ਗੋਭੀ?
ਖੁੱਲੇ ਵੈਸੇ ਹੈ ਨਹੀਂ।
ਖੁੱਲੇ ਨਹੀਂ ਹੈਗੇ।
ਛੱਲੀ ਲੈ ਲੈ ਲੈਣੀ ਤੂੰ ਖਾਣੀ ਨਹੀਂ।
ਦੇਖ ਲਓ, ਹੋਰ ਕੁਝ ਲੈਣਾ ਤੇ
ਨਰਮ ਲੱਗਦੀਆਂ ਵਾ ਹੈ।
ਛੱਲੀਆਂ ਛੁੱਲੀਆਂ ਦੇਖ ਲਓ।
ਤੀਹ ਰੁਪਏ ਕਿਲੋ ਨਰਮ ਲੱਗਦੀਆਂ ਵਾ ਤੇ।
ਆ ਛੱਲੀ ਛੁੱਲੀ ਲੈ ਲਓ। ਲਓ ਜੀ, ਇੱਧਰ ਦੇਖੋ ਜੀ, ਇਹ ਵੀ ਬੈਠੀਆਂ ਆ, ਇਹ ਲੱਗੀਆਂ ਆਪਣੇ ਫੋਨ ਦੇ ਉੱਤੇ ਹਨਾ। ਚਲੋ
ਸਨੈਪ ਬਣਾਣੀ ਵੇਟ ਕਰਦੇ ਪਏ ਵਲੌਗ ਕਦੋਂ ਬੰਦ ਹੋਊਗਾ।
ਓਕੇ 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 ਲਓ ਜੀ, ਵਲੌਗ ਬੰਦ ਹੋ ਗਿਆ। ਚਲੋ ਹਾਂ, ਬੂਹਾ ਕਰੋ ਜੀ ਬੰਦ ਬਾਹਰਲਾ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ ਘਰੇ।
ਹਾਏ, ਜਦੋਂ ਗੱਡੀ ਤੋਂ ਨਿਕਲੋ ਨਾ ਐਨਕ ਦੇ ਉੱਤੇ ਉਹ ਜੰਮ ਜਾਂਦਾ ਹੈ।
ਟਾਈਮ ਹੋ ਚੱਲਾ ਜੀ ਸਾਢੇ ਭਾਫ ਜੀ ਆਈ ਦੀ ਐਨਕ ਉੱਤੇ। ਹਾਂ, ਇਹ ਚਾਬੀ ਤੇ ਐਦਾਂ ਕਰੋ ਹੁਣ ਹੈ, ਮੈਂ ਆਂਦਾ ਕਿਸ਼ਤਾਂ ਲੈ ਕੇ ਆਪਣੀਆਂ, ਤੇ ਪੁੱਤ ਤੂੰ ਬਣਾ ਚਾਹ ਵਧੀਆ ਜੀ, ਫਿਰ ਥੋੜੀ ਜਿਹੀ ਚਾਹ ਪੀ ਕੇ ਫਿਰ ਦੁਕਾਨ ਤੇ ਜਾ ਕੇ ਆਪਣੇ ਕੰਮ ਕਰਦੇ ਹੈਂ।
ਆਹ ਦੀ ਦੇ ਕੱਖ ਨਹੀਂ ਹੈ। ਅਸੀਂ ਕੱਪੜੇ ਲੈ ਕੇ
ਤੇ ਭੈਣ ਜੀ ਚਲੋ ਤੁਸੀਂ ਚੇਂਜ ਕਰਕੇ ਟਿਊਸ਼ਨ ਤੇ, ਤੇ ਚਲੋ ਆਇਆ ਮੈਂ ਲੈ ਕੇ ਕਿਸ਼ਤਾਂ ਆਪਣੀਆਂ ਹੈ।
ਕੱਪੜੇ ਬਾਅਦ ਚ ਲੈਂਦੇ ਆ।
ਹੋਰ ਹੋਰ ਲਿਆਓ ਤੁਸੀਂ।
ਇੱਧਰ ਆਪਾਂ ਚਾਹ ਚੂ ਪੀ ਕੇ ਹੋ ਗਏ ਵਿਹਲੇ, ਆ ਗਏ।
ਨਹੀਂ ਸੱਚੀ ਉਹਦਾ ਚਾਹ ਇੰਨੀ ਸਵਾਦ ਬਣਾਈ ਨੇ ਸੱਚੀ।
ਚਾਹ ਨੇ ਵਾਕਈ ਕੁੜੀ ਨੇ ਚਾਹ ਬਹੁਤ ਸਵਾਦ ਬਣਾਈ ਆ।
ਅੱਛਾ, ਚਾਹ ਦਾ ਕਲਰ ਦਿਖਾਓ ਕਿੰਨਾ ਸੋਹਣਾ ਆ।
ਚਾਹ ਦੱਸਿਆ ਤਾਂ ਗੱਲ, ਇੱਕ ਘੁੱਟ ਪੀ ਕੇ ਦੇਖੀ ਤੇ ਚਾਹ ਫਟਾਫਟ ਪੀ ਲਈ ਸਾਰੀ। ਤੇ ਮੈਂ ਕਿਹਾ ਵੀ ਬਲੌਗ ਬਣਾਇਆ ਨਹੀਂ, ਫੇਰ ਕਿਹਾ ਚਲੋ ਕੋਈ ਗੱਲ ਨਹੀਂ, ਬਲੌਗ ਬਾਅਦ ਚ ਬਣਾ ਲਿਓ।
ਚਾਹ
ਕਹਿੰਦੀ ਨਹੀਂ, ਮੇਰੀ ਬਲੌਗ ਦੀ ਤਾਰੀਫ ਕਰੋ।
ਕਹਿੰਦੀ ਸੀ ਨੇ, ਕਹਿੰਦੀ ਮੈਂ ਪਤਾ ਚਾਹ ਕਿੱਦਾਂ ਹੈ, ਪਰ ਚਾਹ ਇੱਕ ਇੱਕ ਨੰਬਰ।
ਪਹਿਲਾਂ ਨਾ ਮੈਂ ਗੱਡੀ ਜਾ ਕੇ ਬੰਦ ਕਰ ਮੈਂ ਪਤਾ ਘੈਂਟ ਜੀ ਜਾ ਕੇ ਘਰੇ ਚਾਹ ਬਣਾਉਂਗੀ ਕਹਿੰਦੇ।
ਨਹੀਂ, ਵਾਕਈ ਚਾਹ ਬਹੁਤ ਚਾਹ ਬਹੁਤ ਟੇਸਟੀ ਸੀਗੀ।
ਕਲਰ ਕਹਿੰਦੀ ਸੀ ਸੋਹਣੀ ਲੱਗਦੀ।
ਇਹਨਾਂ ਨੇ ਮੇਰੀ ਪਹਿਲਾਂ ਉਹ ਮੇਰੀ ਨਾ ਤਾਰੀਫ ਬਹੁਤ ਕਰਤੀ ਸੀ। ਮੈਂ ਕਹਿੰਦੀ ਮੇਰੀ ਵਲੌਗ 'ਚ ਤਾਰੀਫ ਕੀਤੀ ਜਾਵੇ।
ਹਾਂ ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ।
ਬਲੌਗ ਚ ਦੇਖ ਦਿੱਤੀ ਆ।
ਤੇ ਮੈਂ ਹੁਣ ਚੱਲਾਂ ਦੁਕਾਨ ਤੇ, ਠੀਕ ਹੈ ਜੀ।
ਮੇਰੇ ਫੈਨ ਮੇਰੇ ਫੈਨ ਨੇ ਨਾ ਮੈਨੂੰ ਸਨੈਪਾਂ ਬਣਾ ਕੇ ਭੇਜ ਦਿੰਦੇ ਆ।
ਬਾਹਰ ਇਹ ਬਾਹਰ ਬਾਰਿਸ਼ ਦਾ ਮੌਸਮ ਹੋਇਆ ਆ, ਕੱਪੜੇ ਕੁਪੜੇ ਲਾ ਲਈਓ ਤੇ ਬਲੌਗ ਤੁਸੀਂ ਉੱਪਰ ਬਣਾਇਓ, ਨਾਲੇ ਮੌਸਮ ਦਿਖਾਈਓ, ਠੀਕ ਹੈ ਜੀ।
ਕੱਪੜੇ ਚੱਕ ਲਈਏ।
ਤੇ ਮੈਂ ਚੱਲਾਂ ਦੁਕਾਨ ਤੇ।
ਓਕੇ ਓਕੇ, ਚਾਹ
ਇੱਧਰ ਟਾਈਮ ਛੇ ਵੱਜ ਗਏ ਤੇ ਇੱਧਰ ਆਪਾਂ ਸੋ ਗਏ ਸੀ ਸਾਰੇ।
ਮਾਰੇ ਚੱਪੀ ਲੱਗ ਕੱਪੜੇ ਲਾਉਂਦੇ ਆ ਤੇ ਹੁਣ ਪੱਲੂ ਨੂੰ ਦੇਖਦੇ ਸੀ।
ਹਨਾ। ਹਾਂ, ਤੇ ਆ ਜਾਵੇ ਪੱਲੂ।
ਗੇਟ ਖੁੱਲਿਆ ਨਾ, ਮੈਂ ਉਦੋਂ ਅੱਖ ਖੁੱਲੀ ਮੇਰੀ, ਮੈਂ ਕਿਹਾ ਖੋਲਿਆ ਨਾ, ਮੈਂ ਵੀ ਕਿਹਾ, ਮੈਂ ਕਿਹਾ ਇਹ ਤਾਂ ਮੀਂਹ ਪੈਂਦਾ ਵਾ, ਮੌਸਮ ਦਿਖਾ ਵਾ।
ਇਹ ਤਾਂ ਸੋ ਗਏ ਸੀਗੇ, ਮੈਂ ਜਾਗਦੀ ਸੀਗੀ। ਹਾਂ, ਮੈਂ ਮੌਸਮ ਦਿਖਾਣੀ ਆ ਬਾਹਰ।
ਮੀਂਹ ਪੈਂਦਾ, ਮੀਂਹ ਪੈਂਦਾ ਮਾੜਾ ਮਾੜਾ
ਇਹ ਕੈਸਾ ਬਾਰਿਸ਼ ਹੈ ਗਾਇਸ, ਦੇਖੋ ਨਾ, ਇਹਨੂੰ ਮੀਂਹ ਕਹਿ ਸਕਦੇ ਨਾ ਕੁਛ ਕਹਿ ਸਕਦੇ, ਬਸ ਗਲੀ ਗਿੱਲੀ ਹੋਈ ਆ। ਮਾੜਾ ਜਿਹਾ ਮੀਂਹ ਪੈ ਕੇ ਹੁਣ ਹਟ ਵੀ ਗਿਆ ਆ, ਸ਼ਾਇਦ ਹੋਰ ਆਊਗਾ, ਦੇਖੋ। ਤੇ ਮੈਂ ਕਿਹਾ ਇਹ ਕਿੱਦਾਂ ਦਾ ਮੀਂਹ ਪਿਆ, ਗਲੀ ਸੁੱਕ ਵੀ ਗਈ ਹਨਾ, ਸ਼ਾਇਦ ਹੋਰ ਆਊਗਾ, ਬੱਦਲ ਤਾਂ ਹੋਇਆ ਆ।
ਉਹ ਬੱਦਲ, ਹਾਂ ਗਰਮੀ ਬਹੁਤ ਹੋਈ ਜੋ ਅੱਜ ਵੀ, ਹੁਮਸ ਹੋਈ ਜੋ ਸੀ ਬਹੁਤ ਜ਼ਿਆਦਾ ਹੈ, ਭੜਾਸ ਚੜ ਜਾਂਦੀ ਜਿੰਨੀ ਆ।
ਹਾਂ, ਤੇ ਬਹੁਤ, ਹਾਂ, ਹੁਣ ਹੋਰ ਜ਼ਿਆਦਾ ਹੋ ਗਈ ਆ, ਮੀਂਹ ਪੈਣਾ ਹੋਰ ਹੋ ਗਈ ਆ। ਹੂੰ ਚਲੋ ਮੈਂ ਦੇਖਾਂ ਪੱਲੂ ਨੂੰ, ਬਾਹਰ ਗੇਟ ਖੁੱਲਾ ਆ। ਠੀਕ ਹੈ, ਫੇਰ ਮਿਲਦੇ ਆ।
ਲਓ ਜੀ, ਦੇਖ ਸਕਦੇ ਆ ਜੀ, ਇੱਧਰ ਅੱਠ ਵੱਜ ਗਏ ਆ ਤੇ ਮੰਮੀ ਨੇ ਪਾਠ ਕਰ ਲਿਆ ਆ ਤੇ ਇੱਧਰ ਅਸੀਂ ਲਾਵਾਂਗੇ ਦਾਲ ਨੂੰ ਤੜਕਾ। ਇੱਧਰ ਮੈਂ ਰੱਖ ਦਿੱਤਾ ਆ ਫਰਾਈ ਪੈਨ, ਪਿਆਜ਼ ਕੱਟ ਲਿਆ ਆ ਤੇ ਇੱਧਰ ਟਮਾਟਰ ਤੇ ਹਰੀਆਂ ਮਿਰਚਾਂ। ਜਿਹੜੀ ਰਾਤ ਵਾਲੀ ਦਾਲ ਸੀ, ਇਹਨੂੰ ਲਾਵਾਂਗੇ ਤੜਕਾ। ਦੁਪਹਿਰੇ ਅਸੀਂ ਜਿੱਦਾਂ ਤੁਸੀਂ ਦੇਖਿਆ ਕਿ ਅਸੀਂ ਭਟੂਰੇ ਖਾ ਲਏ ਸੀ, ਠੀਕ ਹੈ, ਤੇ ਹੁਣ ਲਾਵਾਂਗੇ ਤੜਕਾ। ਇਹ ਚ ਪਾਉਣੀ ਆ ਤੇਲ ਤੇ ਤੜਕਾ ਤੁੜਕਾ ਲਾ ਕੇ ਫਿਰ ਤੁਹਾਨੂੰ ਮਿਲਦੇ ਆ ਜੀ, ਫਿਰ ਬਣਾਉਂਦੇ ਆ ਰੋਟੀ। ਤੇ ਇੱਧਰ ਮੰਮੀ ਵੀ ਆ ਗਏ। ਹਾਂਜੀ, ਇੱਧਰ ਭੈਣ ਜੀ। ਹਾਂਜੀ ਭੈਣ ਜੀ, ਕਿੱਦਾਂ? ਓਏ ਕਿੱਦਾਂ? ਕਹਿੰਦੀ ਮੈਂ ਬਹੁਤ ਥੱਕੀ ਪਈ ਆ, ਸਕੂਲੋਂ ਆ ਕੇ ਥਕਾਵਟ ਹੋ ਗਈ ਆ ਬਹੁਤ ਜ਼ਿਆਦਾ ਹੈ। ਅੱਧੇ ਮੈਂ ਬੈੱਡ ਸ਼ੀਟ ਚੇਂਜ ਕੀਤੀ ਆ, ਸਾਰਾ ਕਮਰਾ ਸਾਫ਼ ਕੀਤਾ ਸਵੇਰੇ ਮੈਂ ਬੈੱਡ ਸ਼ੀਟ ਚੇਂਜ ਕੀਤੀ ਆ। ਬੱਦਲ ਵੀ ਹੋਇਆ ਆ ਤੇ ਮੀਂਹ ਵੀ ਲੱਗਾ ਆ ਮਾੜਾ ਮਾੜਾ। ਚਲੋ ਜੀ, ਲਾ ਲਈਏ ਤੜਕਾ, ਪਾਵਾਂ ਫਰਾਈ ਪੈਨ 'ਚ ਤੇਲ ਤੇ ਫੇਰ ਤੁਸੀਂ ਬਣੇ ਰਹੀਓ ਸਾਡੇ ਨਾਲ, ਮਿਲਦੇ ਆ ਜੀ ਤੁਹਾਨੂੰ। ਲਓ ਜੀ, ਪਿਆਜ਼ ਪਾ ਲਿਆ ਆ, ਪਿਆਜ਼ ਹੋ ਜਵੇ, ਗੈਸ ਕਰ ਦਈਏ ਤੇਜ਼, ਹੋ ਜਵੇ ਬਰਾਊਨ, ਗੋਲਡਨ ਬਰਾਊਨ, ਤੇ ਫੇਰ ਪਾਵਾਂਗੇ ਟਮਾਟਰ। ਤੇ ਫੇਰ ਹਰੀਆਂ ਮਿਰਚਾਂ ਨੂੰ ਮੈਂ ਕੱਟ ਕੇ ਪਾ ਲਿਆ, ਟਮਾਟਰ ਨੂੰ ਗ੍ਰਾਈਂਡ ਕਰਕੇ ਨਹੀਂ ਪਾਇਆ। ਦਾਲ ਕਿੰਨੀ ਪਈ ਆ ਕੱਲ੍ਹ ਦੀ, ਕਿਸੇ ਨੇ ਖਾਧੀ ਨਹੀਂ, ਤੇ ਇਹਨੂੰ ਲਾਵਾਂਗੇ ਤੜਕਾ ਤੇ ਕਰ ਲਈਏ ਬਰਾਊਨ। ਲਓ ਜੀ, ਪਿਆਜ਼ ਤਾਂ ਹੋ ਗਿਆ ਗੋਲਡਨ ਬਰਾਊਨ, ਹੁਣ ਇਹਦੇ ਵਿੱਚ ਪਾਉਣੇ ਆ ਇਹਨਾਂ ਨੂੰ ਥੋੜਾ ਜਿਹਾ ਸੌਫਟ ਕਰਨ ਲਈ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਨਮਕ, ਤਾਂ ਕਿ ਇਹ ਸੌਫਟ ਹੋ ਜਾਣ। ਚਲੋ ਜੀ, ਕਰ ਲਈਏ ਸੌਫਟ, ਤੇ ਪਾਉਂਦੇ ਆ ਦਾਲ ਇਹਦੇ ਵਿੱਚ। ਹਾਂਜੀ, ਲਓ ਜੀ, ਦਾਲ ਵੀ ਇਹਦੇ ਵਿੱਚ ਮੈਂ ਪਾ ਦਿੱਤੀ ਆ, ਲਾ ਦਿੱਤਾ ਆ ਇਹਨੂੰ ਤੜਕਾ। ਹੁਣ ਦੇਖਦੇ ਆ ਕਿੱਦਾਂ ਦਾ ਲੱਗਿਆ। ਹਾਂਜੀ, ਆ ਗਏ ਹੋ?
ਉਹ ਆਲੂ ਲక్ష్ਮੀ
ਲక్ష్ਮੀ ਲਿਆਂਦਾ ਯਾਰ, ਲక్ష్ਮੀ ਮਹਿੰਗਾ ਬੜਾ ਆ ਹਨਾ, ਦਸ ਰੁਪਏ ਦਾ ਲక్ష్ਮੀ।
ਦੋ ਸੌ ਦਸ ਰੁਪਏ ਦਾ।
ਅਸੀਂ ਇਹੀ ਤੇਲ ਵਰਤੀ ਦਾ, ਸਾਨੂੰ ਇਹੀ ਵਧੀਆ ਲੱਗਦਾ ਆ। ਲਓ ਜੀ, ਦਾਲ ਵਾਲਾ ਕਰ ਦਈਏ ਥੋੜਾ ਜਿਹਾ ਘੱਟ ਤੇ ਦਾਲ ਹੋ ਜਾਵੇ ਤੇ ਇਹਨੂੰ ਇੱਥੇ ਢੱਕ ਦਈਏ। ਚਲੋ ਜੀ, ਮੰਮੀ ਵੀ ਇੱਧਰ ਬੈਠੇ ਆ। ਹਾਂਜੀ, ਪਾਣੀ ਪੂਣੀ ਪੀਣਾ ਕੁਛ ਹੈ?
ਨਹੀਂ, ਕੁਛ ਨਹੀਂ, ਕੁਛ ਨਹੀਂ।
ਚਲੋ ਜੀ, ਕਰੀਏ ਰੋਟੀ ਦਾ ਫਿਰ ਹਨਾ।
ਹੋਰ ਹੋਰ ਹੋਰ
ਟੀਵੀ ਵੀ ਦੇਖਦੇ ਆ ਮਾੜਾ ਮੋਟਾ। ਪਹਿਲਾਂ ਤਾਂ ਕਰ ਲਵਾਂ ਮੈਂ ਪੱਲੂ ਦੀ ਯੂਨੀਫਾਰਮ ਪ੍ਰੈਸ, ਕਿਉਂਕਿ ਬੱਤੀ ਦਾ ਕੋਈ ਭਰੋਸਾ ਨਹੀਂ, ਮੀਂਹ ਪੈਂਦਾ ਆ।
ਹਾਂ, ਬਾਹਰ ਪੈ ਰਿਹਾ ਮੀਂਹ। ਹਾਂ, ਹਲਕਾ ਹਲਕਾ ਕਰਨ ਲੱਗਾ, ਕਰਨ ਲੱਗਾ।
ਕਰ ਦੋ ਸਕੂਟਰੀ ਹੁਣੇ ਹੀ ਅੰਦਰ ਫਿਰ ਹੈ। ਚਲੋ ਜੀ, ਬਣੇ ਰਹੀਓ ਸਾਡੇ ਨਾਲ, ਫਿਰ ਖਾ ਲਈਏ ਰੋਟੀ ਰੋਟੀ, ਕਰਦੇ ਫਿਰ ਬਲੌਗ the and.
ਹਾਂਜੀ, ਲਓ ਜੀ, ਟਾਈਮ ਨੌ ਵੱਜ ਚੱਲੇ ਆ ਤੇ ਸਾਢੇ ਸੱਤ ਵਜੇ ਦੇ ਬੈਠੇ ਆ ਜੀ ਗੱਲਾਂ ਵੱਢਣ ਸਾਰੇ ਜਣੇ ਨੇ, ਮੈਂ, ਮਨਪ੍ਰੀਤ ਤੇ ਮੰਮੀ ਬਾਹਰ ਹੀ ਇੱਥੇ। ਤੇ ਹੁਣ ਕਿਹਾ ਨੌ ਵੱਜ ਗਏ ਆ ਤੇ
ਨਾਲੇ ਹਾਂਜੀ ਭਾਜੀ, ਤੁਹਾਡਾ ਮੈਸੇਜ ਸਾਨੂੰ ਮਿਲਿਆ ਕਿ ਸਬਜ਼ੀ ਦੀ ਸ਼ਕਲ ਸੋਹਣੀ ਆ, ਖਾਣ ਨੂੰ ਦਿਲ ਕਰਦਾ, ਆ ਜਾਓ ਜਦੋਂ ਮਰਜ਼ੀ ਆਓ।
ਆਜੋ। ਤੇ ਹਾਂ ਹਾਂ, ਤੇ ਮੈਂ ਕਿਹਾ ਬਾਹਰ ਬੈਠੇ ਗੱਲਾਂ ਵੱਢੀ ਜਾਂਦੇ ਸੀਗੇ ਤੇ ਹੁਣ ਉੱਠ ਕੇ ਰੋਟੀ ਪਾਣੀ ਦਾ ਕਰਨ ਲੱਗੇ ਆ ਜੀ।
ਸ਼ਕਲ ਸੋਹਣੀ ਸੀ ਕਿ ਸਾਰੇ ਕਹਿੰਦੇ ਸਬਜ਼ੀ ਵੀ ਸਵਾਦ ਆ, ਹਨਾ।
ਖਾ ਪੀ ਕੇ ਕਰਦੇ ਆ ਬਲੌਗ the and.
ਹੋਰ
ਤੇ ਮੈਂ ਕਹਿੰਦਾ ਕਰ ਹੀ ਦਿਓ ਪਹਿਲਾਂ ਰੋਟੀ, ਬਾਅਦ ਚ ਖਾਂਦੇ ਆਪਾਂ,
ਬਾਅਦ ਚ ਕਰਦੇ
ਬਾਅਦ ਚ ਕਰਾਂਗੇ। ਚਲੋ ਠੀਕ ਹੈ ਜੀ, ਕਹਿੰਦੀ ਬਾਅਦ ਚ ਕਰਾਂਗੇ ਜੀ। ਲਓ ਜੀ, ਇੱਧਰ ਆ ਮੈਂ ਲੈ ਲਵਾਂ ਖੀਰਾ,
ਖਾਣਾ, ਮੈਂ ਕੱਟਣ ਲੱਗੀ ਆ।
ਮੈਂ ਇੱਧਰ ਖਾ ਲਵਾਂ ਮੈਂ।
ਕਿਉਂ ਗਾਲ ਮੈਂ ਰੱਖੋ, ਬਸ ਭਾਈ ਮੈਂ ਮੱਝਾ ਪਰੇ ਵਿਚਾਰੇ ਇੱਕੋ ਇੱਕ ਅਕਲ ਅਕਲੋਤਾ ਵੀ ਆਇਆ, ਅਕਲੋਤਾ ਇੱਕੋ ਹੀ ਵੀ ਆਇਆ ਸੀ।
ਦੇਖੋ ਜੀ, ਮੈਨੂੰ ਖੀਰਾ ਨਹੀਂ, ਖੀ ਖੀਰਾ ਖਾਣ ਲਈ ਨਹੀਂ ਮੈਨੂੰ ਦਿੱਤਾ ਹੈਗਾ, ਕਹਿੰਦੇ ਨਹੀਂ ਖਾਣਾ। ਆਹਾ, ਸਬਜ਼ੀ ਨਾਲ ਰੋਟੀ ਨਾਲ ਖਾਣਾ, ਕਹਿੰਦੇ ਇਦਾਂ ਨਹੀਂ ਖਾਣ ਦੇਣਾ।
ਆਹੋ, ਸਵੇਰੇ ਲਾਉਂਗੀ ਨਾ ਬਾਜ਼ਾਰੋਂ ਹੋਰ।
ਚਲੋ ਠੀਕ ਆ ਜੀ, ਬਣੇ ਰਹੀਓ ਵਲੌਗ ਨਾਲ ਜੀ। ਕਰਦੇ ਆ ਜੀ ਰੋਟੀ ਪਾਣੀ ਖਾ ਕੇ ਫੈਂਡ ਵਲੌਗ ਦਾ। ਰੋਟੀ ਸਾਡੀ ਆ ਗਈ ਹੈ ਜੀ, ਹੁਣ ਲੱਗੇ ਆ ਜੀ ਆਪਾਂ ਚਾਵਲ ਨਾਲ ਦਾਲ ਚਾਵਲ ਖਾਣ ਰਾਤ ਨੂੰ।
ਜੇ ਲੋੜ ਹੋਈ ਤਾਂ ਕਰ ਲਾਂਗੇ ਤੈਨੂੰ, ਹੋਰ ਕੀ
ਤੇ ਉਹ ਚਮਚੇ ਕਿੰਨੇ ਕੁ ਲੈ ਕੇ ਆਈ ਤੂੰ?
ਹੋਰ ਕਰ ਲਾਂਗੇ।
ਹੈ
ਪਤਾ ਇਹ ਵੀ ਲਿਆਈ, ਮੈਂ ਵੀ ਲਿਆਈ।
ਉਹ ਮੈਂ ਉਹੀ ਕਿ ਚਮਚੇ ਬੜੇ ਆ ਗਏ।
ਉਹ ਲਾ ਰੱਖਿਆ ਫਿਰ ਲੋੜ ਹੋਈ ਤਾਂ।
ਇੱਕ ਇਧਰੋਂ। ਠੀਕ ਹੈ, ਠੀਕ ਹੈ ਜੀ। ਚਲੋ ਬਣੇ ਰਹੀਓ ਜੀ ਬਲੌਗ ਨਾਲ ਜੀ। ਕਰਦੇ ਆ ਜੀ ਐਂਡ ਬਲੌਗ ਦਾ, ਰੋਟੀ ਪਾਣੀ ਖਾ ਕੇ, ਛੱਕ ਕੇ, ਰਾਤ ਦਾ ਨਾਸ਼ਤਾ ਕਰਕੇ।
ਹੋਰ ਕੀ
ਪਹਿਲਾਂ ਤਾਂ ਆਹ ਦਿਓ ਜਿਹੜਾ ਖੀਰਾ ਮੈਨੂੰ ਖਾਣ ਨਹੀਂ ਦਿੱਤਾ ਇਹਨੇ, ਕਹਿੰਦੀ ਨਹੀਂ ਖਾਣ ਦੇਣਾ, ਰੋਟੀ ਨਾ ਖਾਈਓ।
ਰੱਖ ਦੇ ਬਸ।
ਚਲੋ ਬਣੇ ਰਹੀਓ ਜੀ ਬਲੌਗ ਨਾਲ ਜੀ। ਟਾਈਮ ਹੋ ਗਿਆ ਜੀ ਸਵਾ ਨੌ, ਸਾਢੇ ਨੌ ਤੇ ਹਾਂ ਨੌ ਪੱਚੀ ਤੇ ਚਲੋ
ਸਾਢੇ ਨੌ ਪੱਚੀ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਤੁਹਾਨੂੰ ਨਵੇਂ ਵਲੌਗ ਚ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਭੁੱਲਣਾ।
ਬੜੀ ਬੜੀ ਕਾਹਲੀ ਕਾਹਲੀ ਐਂਡ ਕੀਤਾ। ਚਲੋ ਠੀਕ ਹੈ, ਠੀਕ ਨਹੀਂ ਨਹੀਂ ਠੀਕ ਹੈ ਜੀ, ਠੀਕ ਹੈ।
ਚਲੋ ਹੌਲੀ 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 ਹੌਲੀ।
ਹੁਣ ਮਿਲਦੇ ਆ ਜੀ ਕੱਲ ਇੱਕ ਨਵੇਂ ਵਲੌਗ 'ਚ।
ਨਹੀਂ ਨਹੀਂ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਓਕੇ ਜੀ।
ਦੱਸਿਓ ਤੁਹਾਨੂੰ ਸਾਡੇ ਵਲੌਗ ਪਲੀਜ਼ ਕਿੱਦਾਂ ਦੇ ਲੱਗਦੇ ਆ।
ਕਿੱਦਾਂ ਦੇ ਲੱਗਦੇ ਆ? ਹਾਂ,
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.